ਮੈਨੂੰ ਇੱਕ ਬੁੜੀ ਕਹਿੰਦੀ ਹੁੰਦੀ ਸੀਗੀ ਇੱਥੇ ਨਿਗਾਹੇ ਮੱਥਾ ਟੇਕਣ ਆਈ ਵੀ ਚੋਟੀਆਂ ਇੱਕ ਬਾਬਾ ਗਾ ਵੀ ਤੂੰ ਉਹਦੇ ਕੋਲੇ ਜਾ ਵੜਾ ਜੇ ਤੂੰ ਢਿੱਲਾ ਮੱਠਾ ਰਹਿਣਾ ਤਾਂ। ਬਾਬਾ ਜੀ ਮੈਂ ਤਾਂ ਉਦੋਂ ਵੀ ਜ਼ਿਆਦਾ ਰੁੱਝ ਗਿਆ ਜੀ। ਅੱਜ ਤੋਂ ਤਿੰਨ ਸਾਲ ਪਹਿਲਾਂ ਬਾਬਾ ਹਰਪ੍ਰੀਤ ਸਿੰਘ ਚੋਟੀਆਂ ਕਲਾਂ ਜੀ ਤਲਵੰਡੀ ਭਾਈ ਦੇ ਨਾਲ ਜੀ ਮੈਂ ਉਹਦੇ ਕੋਲੇ ਗਿਆ ਸੀਗਾ ਜੀ।
ਜੀ ਜੀ।
ਮੈਨੂੰ ਕਹਿੰਦਾ ਵੀ ਮੈਂ ਚਾਲੀ ਹਜ਼ਾਰ ਰੁਪਈਆ ਲਊਂਗਾ, ਮੈਂ ਤੇਰੀ ਸਾਰੀ ਕਹਾਣੀ ਸੈੱਟ ਕਰ ਦੂੰਗਾ, ਗੱਡੀਆਂ ਖੜਨ ਲਾ ਦੂੰ, ਤੇਰੇ ਮੇਲੇ ਲੱਗਣ ਲਾ ਦੂੰਗਾ, ਤੇਰੇ ਮੈਂ ਘਰ ਦੇ ਮੁਹਾਰ ਬਦਲ ਦੂੰ, ਤੈਨੂੰ ਗਰੀਬੀ ਚੋਂ ਕੱਢ ਦੂੰਗਾ। ਸਾਰਾ ਕੁੱਲ ਕਰਾ ਕਰਕੇ ਸਾਰਾ ਕੁਛ ਕਰ ਕਰਾ ਕੇ ਜੀ ਤੇ ਇਹ ਬੰਦੇ ਨੇ ਮੈਨੂੰ ਜਮਾਂ ਰੋਡ ਤੇ ਕਰਕੇ ਸਿੱਟਤਾ ਜੀ। ਫਿਰ ਮੈਨੂੰ ਕਹਿੰਦਾ ਨਹੀਂ ਚੱਲਣਾ ਨਹੀਂ ਯਾਰ, ਤੇਰੇ ਤੇ ਨਾ ਗੰਦੀਆਂ ਮੰਦੀਆਂ ਚੀਜ਼ਾਂ ਲੱਗੀਆਂ ਹੋਈਆਂ, ਇਹ ਤਾਂ ਲੇਲੀਆਂ ਪੱਠਾਂ ਲਾ ਕੇ ਵੱਡੇ ਭਾਰੂ ਲਾ ਕੇ ਪੱਟਣੇ ਪੈਣਗੇ। ਚਾਰ ਮਹੀਨੇ ਹੋ ਗਏ ਮੈਨੂੰ ਇਹਦੀਆਂ ਮਿੰਨਤਾਂ ਕਰੀ ਜਾਂਦੇ ਨੂੰ ਤੇ ਮੇਰਾ ਸਰੀਰ ਵੀ ਜਮਾਂ ਮਿੱਟੀ ਹੋ ਗਿਆ ਜੀ। ਮੈਂ ਤੁਰਨੋਂ ਵੀ ਰਹਿ ਗਿਆ। ਮੈਨੂੰ ਕਹਿੰਦਾ ਜੀ ਜੇ ਨਾ ਆਇਆ ਤਾਂ ਫਿਰ ਤਾਂ ਖੇਡੇ ਖਤਮ ਹੀ ਹੈ, ਗੱਦੀ ਧੱਕਾ ਬਹੁਤ ਮਾਰਦੀ ਹੈ, ਗੱਦੀ ਗਰਮ ਬਾਹਲੀ ਆ। ਤੇ ਭੈਣਾਂ ਮੇਰੀਆਂ ਪੱਠੇ ਲੈ ਕੇ ਆਉਂਦੀਆਂ ਮਹਾਰਾਜ। ਮੈਂ ਜੇ ਉਹਨੂੰ ਕਹਿਣਾ ਮੇਰਾ ਇਹ ਕੰਮ ਕਾਰ, ਜੇ ਤਾਂ ਮੈਂ ਉੱਥੇ ਜਾਂਦਾ ਰਵਾਂ ਤਾਂ ਮੈਂ ਸਹੀ ਆ, ਜੇ ਮੈਂ ਹਟ ਜਾਂ ਤਾਂ ਮੇਰੇ ਘਰ ਦਾ ਐਨ ਖੇਡਾ ਖਿਲਾਰ ਕੇ ਰੱਖ ਦਿੰਦਾ ਜੀ। ਹੁਣ ਜੇ ਮੈਂ ਫੋਨ ਲਾਉਣਾ ਮੈਨੂੰ ਕਹਿੰਦਾ ਮੈਨੂੰ ਬਲੈਕਮੇਲ ਨਾ ਕਰ, ਮੈਂ ਤੇਰੇ ਪੈਰੋਂ ਮਰ ਜੂੰਗਾ। ਦੱਸੋ ਮਹਾਰਾਜ ਮੈਂ ਉਹਨੂੰ ਕੀ ਕਿ ਮਾੜਾ ਕਹਿ ਤਾ ਜੀ।
ਹੁਣ ਬਾਬਾ ਬਾਬਾ ਨੂੰ ਤੇਰੇ ਤੋਂ ਖਤਰਾ ਹੋ ਗਿਆ।
ਹਾਂਜੀ, ਹੁਣ ਮੇਰੇ ਤੋਂ ਖਤਰਾ ਹੋ ਗਿਆ ਜੀ।
ਇਹ ਨਾ ਕੁੜੀ ਪਿੱਛੇ ਹਿੱਲ ਗਿਆ, ਕੁੜੀ ਨਾਲ ਕਹਿੰਦਾ ਮੈਂ ਵਿਆਹ ਕਰਾਉਣਾ, ਇਹਦੇ ਦਿਮਾਗ 'ਚ ਨੁਕਸ ਪੈ ਗਿਆ, ਇਹਦੇ ਸੰਗਲਾਂ ਨਾਲ ਬੰਨਣਾ ਪੈਣਾ ਇਹ ਬੰਦਾ। ਇਹ ਬੰਦੇ ਨੂੰ ਇਹ ਕਿਹੋ, ਪੁੱਛੋ ਮਾੜਾ ਜਿਹਾ ਵੀ ਤੂੰ ਪੈਸੇ ਆਪਦੇ ਕੋਲੋਂ ਲਾਏ ਆ ਜਾਂ ਬਾਬਾ ਜੀ ਨੇ ਆਪਦੇ ਕੋਲੋਂ ਲਾਏ ਸੀ?
ਹਾਂਜੀ।
ਇਹਨਾਂ ਦੇ ਘਰੇ ਆਟਾ ਵੀ ਹੈ ਨਹੀਂਗਾ, ਇਹ ਬੰਦਾ ਮੈਨੂੰ ਢਾਈ ਲੱਖ ਰੁਪਈਆ ਦੇਣ ਵਾਲਾ ਹੈ।
ਠੀਕ ਹੈ।
ਰੌਲਾ ਬਾਈ ਜੀ ਸਾਰਾ ਕੁੜੀ ਦਾ ਆ, ਹੋਰ ਕੋਈ ਰੌਲਾ ਨਹੀਂ। ਕੁੜੀ ਅੱਜ ਆ ਜੇ ਇਹਦੇ ਘਰੇ ਹੁਣੇ ਕਹੂਗਾ ਸੈੱਟ ਹੋ ਗਿਆ, ਮੈਂ ਸਾਰਾ ਕੁਝ ਸੈੱਟ ਹੋ ਗਿਆ। ਤੁਸੀਂ ਇਹਦੇ ਘਰੇ ਜਾ ਵੜੋ, ਇਹਦੀਆਂ ਭੈਣਾਂ ਕੋਲੇ, ਇਹਦੀ ਮਾਂ ਪਿਓ ਵੀ ਬਾਬਾ ਯਾਰ ਤੁਹਾਡੇ ਨਾਲ ਕਿਵੇਂ ਵਰਤਿਆ ਸੀ। ਜੇ ਉਹ ਕਹਿ ਦੇਣ ਗਲਤ ਹੈ ਤੇ ਜੋ ਜਨਾਨਾ ਕਹੋਗੇ ਭਲਾਂਗੇ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਬਾਘਾ ਪੁਰਾਣਾ ਦੇ ਪਿੰਡ ਦੇ ਵਿੱਚ ਬੈਠੇ ਹਾਂ, ਜਿੱਥੇ ਕਿ ਅੱਜ ਆਪਾਂ ਜੇ ਗੱਲ ਕਰੀਏ ਤਾਂ ਸਾਡੇ ਨਾਲ ਇੱਕ ਇਹੋ ਜਿਹਾ ਨੌਜਵਾਨ ਆ ਜੋ ਕਿ ਇਹੋ ਜਿਹੀ ਠੱਗੀ ਦਾ ਸ਼ਿਕਾਰ ਹੋਇਆ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਅੱਜ ਕੱਲ੍ਹ ਬਾਬਿਆਂ ਦੀ ਭਰਮਾਰ ਆ ਤੇ ਥਾਂ ਥਾਂ ਦੇ ਉੱਤੇ ਜਿਹੜਾ ਚੌਂਕੀਆਂ ਨੂੰ ਲੈ ਕੇ ਰੌਲਾ ਵੀ ਪਿਆ ਜਾ ਰਿਹਾ, ਪਰ ਕਿਵੇਂ ਲੁੱਟ ਖਸੁੱਟ ਹੁੰਦੀ ਆ ਤੁਹਾਨੂੰ ਅਸੀਂ ਦੱਸਦੇ ਹਾਂ। ਬਾਈ ਸਾਡੇ ਨਾਲ ਸਤਨਾਮ ਆ। ਸਤਨਾਮ ਬਾਈ, ਕੀ ਹਾਲ ਚਾਲ ਆ?
ਹਾਂਜੀ ਠੀਕ ਆ ਬਾਈ ਜੀ, ਬਹੁਤ ਵਧੀਆ ਜੀ।
ਕੀ ਕਿਹੜਾ ਬਾਬਾ ਸੀਗਾ, ਕੀ ਕਹਾਣੀ ਬਣੀ ਹੈ ਤੁਹਾਡੇ ਨਾਲ?
ਹਾਂਜੀ ਬਾਬਾ ਜੀ, ਅੱਜ ਤੋਂ ਤਿੰਨ ਸਾਲ ਪਹਿਲਾਂ ਬਾਬਾ ਹਰਪ੍ਰੀਤ ਸਿੰਘ ਚੋਟੀਆਂ ਕਲਾਂ ਜੀ ਤਲਵੰਡੀ ਭਾਈ ਦੇ ਨਾਲ ਜੀ ਮੈਂ ਉਹਦੇ ਕੋਲੇ ਗਿਆ ਸੀਗਾ ਜੀ।
ਜੀ ਜੀ
ਮੈਨੂੰ ਕਹਿੰਦਾ ਵੀ ਮੈਂ ਚਾਲੀ ਹਜ਼ਾਰ ਰੁਪਈਆ ਲਊਂਗਾ, ਮੈਂ ਤੇਰੀ ਸਾਰੀ ਕਹਾਣੀ ਸੈੱਟ ਕਰ ਦੂੰਗਾ।
ਜੀ
ਮੈਂ ਜੀ ਵੀਹ ਹਜ਼ਾਰ ਰੁਪਈਆ ਉਹਨੂੰ ਉਸੇ ਵਕਤ ਹੀ ਦੇ ਦਿੱਤਾ ਜੀ।
ਜੀ
ਅਤੇ ਵੀਹ ਹਜ਼ਾਰ ਰੁਪਈਆ ਮੈਂ ਕਿਹਾ ਜੀ ਫੇਰ ਦੇ ਦੂੰਗਾ। ਕਹਿੰਦਾ ਕੋਈ ਗੱਲ ਨਹੀਂ, ਤੇਰੀ ਮੈਂ ਗੱਡੀਆਂ ਖੜ੍ਹਨ ਲਾ ਦੂੰ, ਤੇਰੇ ਮੇਲੇ ਲੱਗਣ ਲਾ ਦੂੰਗਾ, ਤੇਰੇ ਮੈਂ ਘਰ ਦੇ ਮੁਹਾਰ ਬਦਲ ਦੂੰ, ਤੈਨੂੰ ਗਰੀਬੀ ਚੋਂ ਕੱਢ ਦੂੰਗਾ। ਮੈਂ ਜੀ ਉਹਦੀਆਂ ਗੱਲਾਂ ਦੇ ਵਿੱਚ ਆ ਗਿਆ। ਕਰ ਕਰਾ ਕੇ ਜੀ ਜਦੋਂ ਦਸ ਦਿਨ ਲੰਘ ਗਏ, ਮੈਂ ਕਿਹਾ ਮਹਾਰਾਜ ਮੇਰੀ ਕਹਾਣੀ ਸੈੱਟ ਕਰੋ ਜੀ। ਮੈਨੂੰ ਕਹਿੰਦੇ ਆਖੇ ਯਾਰ ਵੀਹ ਹਜ਼ਾਰ ਰੁਪਈਆ ਜੇ ਤੂੰ ਹੋਰ ਦੇਵੇਂ ਨਾ ਤੇ ਤੇਰੇ ਮੈਂ ਸਾਰਾ ਇਲਮ ਦਾ ਜ਼ੋਰ ਪੈਂਦਾ, ਤੇਰੀ ਮੈਂ ਕਹਾਣੀ ਐਨ ਓਕੇ ਕਰ ਦਿਆਂ। ਮੈਂ ਜੀ ਮੋਗਿਓਂ ਵੀਹ ਹਜ਼ਾਰ ਰੁਪਈਆ ਵਿਆਜ 'ਤੇ ਫੜਿਆ ਜੀ, ਹਜੇ ਉਹ ਪੈਸੇ ਮੁੜੇ ਨਹੀਂ ਮਹਾਰਾਜ।
ਅਤੇ ਉਹ ਪੈਸੇ ਮੈਂ ਦੇ ਕੇ ਇਹਨਾਂ ਨੂੰ ਆਪਦੀ ਕਹਾਣੀ ਸੈੱਟ ਕਰਾਉਣ ਦੀ ਖਾਤਰ ਇਹਨਾਂ ਨੂੰ ਮੈਂ ਜਦੋਂ ਵੀਹ ਹਜ਼ਾਰ ਰੁਪਈਆ ਉਹ ਚਾਲੀ ਮੈਂ ਕਲੀਅਰ ਕਰਤਾ ਜੀ, ਦਿਨ ਦਸ ਹੋਰ ਲੰਘ ਗਏ। ਮੈਂ ਕਿਹਾ ਜੀ ਮੇਰਾ ਕੰਮ ਕਰ ਦਿਓ ਜੀ ਮਹਾਰਾਜ। ਮੈਨੂੰ ਕਹਿੰਦਾ ਯਾਰ ਮੇਰੇ ਚੇਲੇ ਲੜਨਗੇ ਮੇਰੇ ਨਾਲ ਵੀ ਇਹਨੇ ਕਿਹੜਾ ਤੈਨੂੰ ਛਾਪ ਪਾਈ ਆ, ਅਸੀਂ ਤੈਨੂੰ ਛਾਪ ਪਾਈ। ਮੈਂ ਤਾਂ ਆਪਦੇ ਕੋਲੋਂ ਕੋਈ ਛਾਪ ਵੇਂਹਦਾ ਫਿਰਦਾ ਵੀ ਜਿਹੜੀ ਮੈਂ ਵਿਖਾ ਦਿਆਂ ਉਹਨਾਂ ਨੂੰ ਵੀ ਇਹਨੇ ਮੈਨੂੰ ਪਾਈ ਆ। ਮੈਂ ਕਿਹਾ ਜੀ ਤੁਸੀਂ ਕਿਹੜੀ ਗੱਲੋਂ ਵਿਖਾਉਣੀ ਆ, ਤੁਸੀਂ ਮੇਰਾ ਰੋਟੀ ਚਲਾਓ, ਮੇਰਾ ਕੰਮਕਾਰ ਚਲਾਓ ਜੀ, ਮੈਂ ਤੁਹਾਨੂੰ ਛਾਪ ਵੀ ਪਾ ਦੂੰਗਾ। ਚਲੋ ਜੀ ਛਾਪ ਵੀ ਪਾਤੀ। ਮੇਰੇ ਪਿੰਡ ਦਾ ਬੰਦਾ ਜੀ ਇੱਕ, ਉਹਨੇ ਵਿਚਾਰੇ ਨੇ ਲੱਖ ਰੁਪਈਆ ਲਾਇਆ। ਇੱਕ ਕੋਠੇ ਗੁਰੂ ਤੋਂ ਆ ਮੁੰਡਾ ਪੰਜਾਹ ਹਜ਼ਾਰ ਰੁਪਈਆ ਉਹਨੇ ਲਾਇਆ ਅਤੇ ਛਾਪ ਵੀ ਲੈ ਲਈ। ਫਿਰ ਮੈਨੂੰ ਕਹਿੰਦਾ ਨਹੀਂ ਚੱਲਣਾ ਨਹੀਂ ਯਾਰ, ਤੇਰੇ 'ਤੇ ਨਾ ਗੰਦੀਆਂ ਮੰਦੀਆਂ ਚੀਜ਼ਾਂ ਲੱਗੀਆਂ ਹੋਈਆਂ, ਇਹ ਤਾਂ ਲੇਲੀਆਂ ਪੱਠਾਂ ਲਾ ਕੇ ਵੱਡੇ ਭਾਰੂ ਲਾ ਕੇ ਪੱਟਣੇ ਪੈਣਗੇ। ਇੱਥੇ ਵਿਆਹ ਵਾਂਗੂ ਪ੍ਰਬੰਧ ਕਰਿਆ ਮਹਾਰਾਜ, ਤੀਹ ਹਜ਼ਾਰ ਰੁਪਈਆ ਨੇ ਲਵਾਈ ਲਵਾਈ ਲਈ।
ਅੱਛਾ।
ਠੀਕ ਹੈ ਜੀ, ਉਹ ਪੈਸੇ ਵੀ ਹਜੇ ਮੇਰੇ ਲਏ ਨਹੀਂ। ਸਾਰਾ ਕੁੱਲ ਕਰਾ ਕਰਕੇ ਸਾਰਾ ਕੁਛ ਕਰ ਕਰਾ ਕੇ ਜੀ ਅਤੇ ਇਹ ਬੰਦੇ ਨੇ ਮੈਨੂੰ ਜਮਾਂ ਰੋਡ 'ਤੇ ਕਰਕੇ ਸਿੱਟਤਾ ਜੀ। ਮੈਂ ਇਸ ਟਾਈਮ ਢਾਈ ਤਿੰਨ ਲੱਖ ਦਾ ਕਰਜ਼ਾਈ ਹਾਂ ਮਹਾਰਾਜ। ਪਿਓ ਮੇਰਾ ਮੰਜੇ 'ਤੇ ਬੈਠਾ ਜੀ, ਮੈਂ ਕੁਛ ਕਰਨ ਜੋਗਾ ਨਹੀਂ। ਚਾਰ ਮਹੀਨੇ ਹੋ ਗਏ ਮੈਨੂੰ ਇਹਦੀਆਂ ਮਿੰਨਤਾਂ ਕਰੀ ਜਾਂਦੇ ਨੂੰ ਅਤੇ ਮੇਰਾ ਸਰੀਰ ਵੀ ਜਮਾਂ ਮਿੱਟੀ ਹੋ ਗਿਆ ਜੀ। ਮੈਂ ਤੁਰਨੋਂ ਵੀ ਰਹਿ ਗਿਆ। ਮੈਨੂੰ ਕਹਿੰਦਾ ਜੀ ਜੇ ਨਾ ਆਇਆ ਤਾਂ ਫਿਰ ਤਾਂ ਖੇਡੇ ਖਤਮ ਹੀ ਹੈ, ਗੱਦੀ ਧੱਕਾ ਬਹੁਤ ਮਾਰਦੀ ਹੈ, ਗੱਦੀ ਗਰਮ ਬਾਹਲੀ ਆ। ਦੱਸੋ ਜੀ ਮੇਰਾ ਕੀ ਕਸੂਰ ਆ ਜੀ?
ਨਹੀਂ ਮੇਰੀ ਗੱਲ, ਤੈਨੂੰ ਜਿਹੜਾ ਬਾਬੇ ਨੇ ਮਿਲਾਇਆ ਕਿਹਨੇ ਸੀਗਾ, ਕਿਵੇਂ ਬਾਬੇ ਕੋਲੇ ਪਹੁੰਚਿਆ ਤੂੰ?
ਮੈਂ ਜੀ ਸਿੱਧਾ ਹੀ ਇਹਨਾਂ ਕੋਲੇ ਗਿਆ ਸੀਗਾ ਜੀ, ਮੈਨੂੰ ਕਿਸੇ ਨੇ ਨਹੀਂ ਮਿਲਾਇਆ ਜੀ। ਅਤੇ ਮੈਨੂੰ ਇੱਕ ਬੁੜੀ ਕਹਿੰਦੀ ਹੁੰਦੀ ਸੀਗੀ ਇੱਥੇ ਨਿਗਾਹੇ ਮੱਥਾ ਟੇਕਣ ਆਈ ਵੀ ਚੋਟੀਆਂ ਇੱਕ ਬਾਬਾ ਗਾ ਵੀ ਤੂੰ ਉਹਦੇ ਕੋਲੇ ਜਾ ਵੜਾ ਜੇ ਤੂੰ ਢਿੱਲਾ ਮੱਠਾ ਰਹਿਣਾ ਤਾਂ। ਬਾਬਾ ਜੀ ਮੈਂ ਤਾਂ ਉਦੋਂ ਵੀ ਜ਼ਿਆਦਾ ਰੁੱਝ ਗਿਆ ਜੀ। ਮੇਰੇ ਤਾਂ ਘਰ ਦੇ ਆਹ ਹਾਲ ਵੇਖ ਲਓ ਜੀ ਤੁਸੀਂ। ਮੇਰਾ ਡੈਡੀ ਵੀ ਆਉਣ ਵਾਲਾ ਜੀ, ਗੁਰਦੁਆਰੇ ਮੱਥਾ ਟੇਕਣ ਗਏ ਵੇ, ਵਿਚਾਰਾ ਵਾਕਰ 'ਤੇ ਤੁਰਦਾ। ਉਹਨੇ ਇੱਕ ਵੀ ਗੱਲ ਦੀ ਸ਼ਰਮ ਨਹੀਂ ਮੰਨੀ, ਇੱਥੇ ਢਾਲੇ ਟੱਪੇ ਗੱਦੀ ਦੇ ਉੱਤੇ ਗਲਤ ਮਲਤ ਸਾਰੇ ਲਾਹ ਗਿਆ ਜੀ। ਅਤੇ ਆਹ ਘਰ ਦਾ ਬੁਰਾ ਹਾਲ ਆ, ਉਸ ਮੀ ਅਸੀਂ ਲੜੀ ਭਿੜੀ ਜਾਂਦੇ ਹਾਂ। ਫੁੱਲਾਂ ਵਰਗਾ ਘਰ ਸੀਗਾ, ਸਾਰੇ ਘਰ ਦੇ ਵਿੱਚ ਆਹ ਵੇਖ ਲਓ ਵੀ ਕੀ ਹਾਲ ਹੋਇਆ।
ਕੌਣ ਕੌਣ ਆ ਘਰ ਦੇ ਵਿੱਚ ਤੁਹਾਡੇ?
ਘਰ ਦੇ ਵਿੱਚ ਹੀ ਮੇਰੇ ਤਿੰਨ ਭੈਣਾਂ, ਇੱਕ ਭੈਣ ਵਿਆਹੀ ਵੀ ਹੈ ਜੀ, ਦੋ ਸਿਸਟਰ ਆ ਇੱਥੇ ਘਰੇ। ਮੇਰਾ ਡੈਡੀ ਤਾਂ ਵਿਚਾਰੇ ਮੰਜੇ 'ਤੇ ਬੈਠੇ, ਮੰਮੀ ਵੀ ਮੇਰੀ ਦਾ ਆਪਰੇਸ਼ਨ ਹੋਇਆ ਚੂਲੇ ਦਾ। ਪੰਜ ਜੀਅ ਆ ਜੀ ਅਸੀਂ ਘਰ ਦੇ ਵਿੱਚ।
ਜੀ।
ਅਤੇ ਭੈਣਾਂ ਮੇਰੀਆਂ ਪੱਠੇ ਲੈ ਕੇ ਆਉਂਦੀਆਂ ਮਹਾਰਾਜ। ਮੈਂ ਜੇ ਉਹਨੂੰ ਕਹਿਣਾ ਮੇਰਾ ਇਹ ਕੰਮ ਕਾਰ, ਜੇ ਤਾਂ ਮੈਂ ਉੱਥੇ ਜਾਂਦਾ ਰਵਾਂ ਤਾਂ ਮੈਂ ਸਹੀ ਹਾਂ, ਜੇ ਮੈਂ ਹਟ ਜਾਂ ਤਾਂ ਮੇਰੇ ਘਰ ਦਾ ਐਨ ਖੇਡਾ ਖਿਲਾਰ ਕੇ ਰੱਖ ਦਿੰਦਾ ਜੀ।
ਨਹੀਂ ਤੁਹਾਨੂੰ ਉਹ ਜਿਹੜੀ ਹੁਣ ਜਿਹੜੇ ਪੈਸੇ ਲਏ ਆ, ਤੁਹਾਨੂੰ ਚੇਲਾ ਬਣਾਉਣ ਦੀ ਖਾਤਰ ਲਏ ਆ ਜਾਂ
ਹਾਂ ਹਾਂ, ਘਰ ਦੀ ਸੈਟਿੰਗ ਕਰਨ ਦੇ ਖਾਤਰ, ਚੇਲਾ ਬਣਾਉਣ ਦੀ ਖਾਤਰ ਹੀ। ਅਤੇ ਬਹੁਤ ਜ਼ਿਆਦਾ ਮੇਰੇ ਨਾਲ ਠੱਗੀ ਠੋਰੀ ਹੋ ਗਈ ਹੈ ਮਹਾਰਾਜ। ਉੱਥੇ ਮੈਥੋਂ ਗੋਹਾ ਕੂੜਾ ਵੀ ਕਰਾਇਆ ਗਿਆ, ਮੈਥੋਂ ਆਪਦੇ ਖੇਤ ਵੀ ਵਹਾਏ ਗਏ ਜੀ, ਸਾਰੀ ਸਾਰੀ ਰਾਤ ਮੈਥੋਂ ਗਵਾਇਆ ਵੀ ਗਿਆ। ਅਤੇ ਕਾਰਨ ਮੈਨੂੰ ਆਹ ਸਿੱਟਾ ਮਿਲਿਆ ਵੀ ਜਿਹੜਾ ਮੈਂ ਰੋਡ 'ਤੇ ਹੋ ਕੇ ਬਹਿ ਗਿਆ ਜੀ। ਹੁਣ ਜੇ ਮੈਂ ਫੋਨ ਲਾਉਂਦਾ, ਮੈਨੂੰ ਕਹਿੰਦਾ ਮੈਨੂੰ ਬਲੈਕਮੇਲ ਨਾ ਕਰ, ਮੈਂ ਤੇਰੇ ਪੈਰੋਂ ਮਰ ਜੂੰਗਾ। ਦੱਸੋ ਮਹਾਰਾਜ ਮੈਂ ਉਹਨੂੰ ਕੀ ਕ ਮਾੜਾ ਕਹਿ ਤਾ ਜੀ?
ਤੁਹਾਨੂੰ ਬਾਬਾ ਬਾਬਾ ਨੂੰ ਤੇਰੇ ਤੋਂ ਖਤਰਾ ਹੋ ਗਿਆ?
ਹਾਂਜੀ, ਹੁਣ ਮੇਰੇ ਤੋਂ ਖਤਰਾ ਹੋ ਗਿਆ ਜੀ। ਮੈਂ ਫੋਨ ਕਰਿਆ, ਮੈਂ ਕਿਹਾ ਜੀ ਮੇਰੀ ਕਹਾਣੀ ਸੈੱਟ ਕਰ। ਮੈਨੂੰ ਕਹਿੰਦਾ ਕੋਈ ਨਾ, ਮੈਂ ਤਾਂ ਬਲੈਕਮੇਲ ਨਾ ਕਰ ਮੈਨੂੰ, ਮੈਂ ਤੇਰੇ ਕਰਕੇ ਫੋਨ ਰਿਕਾਰਡਿੰਗ 'ਤੇ ਲਾਇਆ ਵਾ, ਮੈਨੂੰ ਤੇਰੇ ਤੋਂ ਖਤਰਾ। ਲੈ ਦੱਸੋ ਬਾਬਾ ਜੀ ਵੀ ਮੈਂ ਹੁਣ ਉਹਨੂੰ ਕੀ ਕਹਿ ਤਾ? ਉਦੋਂ ਅਸੀਂ ਚੰਗੇ ਸੀ। ਲੈ ਮੈਂ ਹੁਣ ਪੰਜਾਹ ਹਜ਼ਾਰ ਰੁਪਈਆ ਦੇ ਦਿੰਦਾ। ਹਾਲ ਕੇ ਮੈਨੂੰ ਇੱਕ ਦਿਨ ਧੂਣੇ 'ਤੇ ਬੈਠਾ ਕਹਿੰਦਾ ਕਿ ਗੁਣ ਪਾਈਦਾ ਹੁੰਦਾ, ਦੋ ਲੱਖ ਰੁਪਈਆ ਅਗਲੇ ਤਾਂ ਹੋਰ ਲਾਉਣ ਨੂੰ ਤਿਆਰ ਆ ਤੇਰੇ 'ਤੇ। ਮੈਂ ਕਿਹਾ ਜੀ ਮੇਰੇ ਬੰਨੇ ਹੱਥ, ਮੇਰੇ ਕੋਲੇ ਨਾ ਦੋ ਲੱਖ ਆ ਨਾ ਦੋ ਰੁਪਈਏ ਵੀ ਹੈ ਨਹੀਂ, ਮੇਰੇ ਤਾਂ ਮੋਟਰਸਾਈਕਲ 'ਚ ਤੇਲ ਹੈ ਨਹੀਂ ਗਾ, ਮੇਰੇ ਤੁਸੀਂ ਖੜਾ ਛੱਡੋ। ਹੁਣ ਜੇ ਮੈਂ ਖੜਾ ਛਡਾਉਣਾ ਤਾਂ ਹੁਣ ਮੈਨੂੰ ਕਹਿੰਦੇ ਆ ਵੀ ਮੈਂ ਤਾਂ ਰੋਲੇ ਆ ਬਹੁਤ।
ਅੱਛਾ, ਹੁਣ ਤਾਂ ਤੁਸੀਂ ਫਿਰ ਕੀ ਮੰਗ ਕੀ ਕਰਦੇ ਆ ਕੀ ਕਿ?
ਮੇਰਾ ਕਸੂਰ ਦੱਸੋ ਜੀ ਕੀ ਆ? ਮੈਂ ਤਾਂ ਇਹ ਮੰਗ ਕਰਦਾ ਵੀ ਜੋ ਮੇਰਾ ਲੱਗਿਆ ਲਗਾਇਆ ਉਹ ਵਾਪਸ ਕਰਿਆ ਜਾਵੇ ਜੀ। ਠੀਕ ਹੈ ਜੀ। ਮੈਂ ਤਾਂ ਗੁਰੂ ਘਰ ਨਾਲ ਜੁੜਨਾ ਚਾਹੁੰਦਾ, ਖਾਲਸਾ ਪੰਥ ਦੀ ਸਾਜਨਾ ਕਰਨੀ ਚਾਹੁੰਦਾ ਆਪਦੇ ਆਪ 'ਤੇ ਜੀ, ਗੁਰੂ ਮਹਾਰਾਜ ਨਾਲ ਜੁੜਨਾ ਚਾਹੁੰਦਾ। ਮੁੰਦਰਾ ਮੈਂ ਹੁਣੇ ਹੀ ਲਾਉਣ ਲੱਗਿਆ। ਆਪਾਂ ਇਹ ਠੱਗੀ ਠੋਰੀ ਤੋਂ ਬਾਹਰ ਆ ਮਹਾਰਾਜ। ਇੱਥੇ ਤਾਂ ਇੰਨਾ ਕੁਫਰ ਤੋਲਿਆ ਜਾ ਰਿਹਾ, ਝੂਠ ਬੋਲਿਆ ਜਾ ਰਿਹਾ, ਲੋਕਾਂ ਤੋਂ ਸੁੱਖਾਂ ਫੜ ਕੇ ਉੱਤੋਂ ਦੀ ਗੰਢੇ ਵਾਰੇ ਜਾ ਰਹੇ ਆ ਜੀ ਵੀ ਢਾਲੇ ਆ ਇਹ ਇਹ ਝੂਠ ਆ ਸਰਾਸਰ ਜੀ।
ਅੱਛਾ,
ਦੁਨੀਆ ਨੂੰ ਵੀ ਮੈਂ ਇਹ ਕਹਿੰਦਾ ਵੀ ਬਾਜੋ ਇਹਨਾਂ ਤੋਂ, ਇਹਨਾਂ ਕੋਲੇ ਕੱਖ ਨਹੀਂ। ਜਿਨ੍ਹਾਂ ਦੇ ਆਪਦੇ ਧੀਆਂ ਪੁੱਤ ਨਹੀਂ ਸਹੀ, ਉਹ ਆਪਾਂ ਨੂੰ ਕੀ ਕਰ ਦੇਣਗੇ ਜੀ।
ਨਹੀਂ, ਜਦੋਂ ਤੁਹਾਨੂੰ ਉਹਨੇ ਕਿਹਾ ਵੀ ਮੈਂ ਗੱਡੀਆਂ ਖੜਨ ਲਾ ਦੂੰਗਾ, ਮੈਂ ਕੋਠੀਆਂ ਪਾ ਦੂੰਗਾ, ਤੁਸੀਂ ਸੋਚਿਆ ਨਹੀਂ ਵੀ ਇਹ ਬੰਦੇ ਕੋਲ ਇਹੋ ਜਿਹੀ ਕਿਹੜੀ ਕਦਾ ਕਰਾਮਾਤ ਆ, ਜੇ ਇਹਦੇ ਕੋਲੇ ਪੈਸੇ ਹੋਣ ਤੇ ਆਪ ਆ ਕੋਠੀਆਂ ਗ- ਮ- ਪਾ ਲੈਂਦਾ?
ਹਾਂਜੀ ਹਾਂਜੀ, ਕੋਠੀਆਂ ਬਣਾ ਬਣਾ ਵੇਚਦਾ ਜੀ। ਮੈਨੂੰ ਚੇਲਿਆਂ ਦੇ ਨਾਂ ਲੈਣ ਲੱਗ ਗਿਆ। ਉਹ ਫਲਾਨਾ ਦਿਹਾੜੀ ਜਾਂਦਾ ਸੀਗਾ, ਇੱਕ ਪਿਪਲੀ ਤੋਂ ਬਾਬਾ, ਉਹ ਮਿਸਤਰੀ ਨਾਲ ਦਿਹਾੜੀ ਜਾਂਦਾ ਸੀ, ਉਹ ਵੇਖ ਲਾ ਹੁਣ ਪਲਾਂਟ ਲੈ ਗਿਆ, ਐਂ ਕਰ ਗਿਆ। ਗੱਲਾਂ ਮਿੱਠੀਆਂ 'ਚ ਮੋਹ ਲਿਆ ਜੀ। ਬਹੁਤ ਬੰਦੇ ਹਜੇ ਮੋਹੇ ਜਾ ਰਹੇ ਆ ਜੀ।
ਅੱਛਾ, ਹਜੇ ਮੋਹੀ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਤੁਹਾਡੀ ਬਾਬੇ ਨਾਲ ਜਦੋਂ ਗੱਲ ਹੁੰਦੀ, ਬਾਬਾ ਫਿਰ ਕੀ ਕਹਿੰਦਾ?
ਬਾਬਾ ਕਹਿੰਦਾ ਮੈਂ ਥੋੜ੍ਹੀ ਕਰਦਾ ਤੇਰੇ 'ਤੇ। ਮੈਂ ਕਿਹਾ ਯਾਰ ਅਸੀਂ ਤੈਨੂੰ ਛੱਡ ਕੇ ਕਿਤੇ ਗਏ ਹੀ ਨਹੀਂ। ਜਦੋਂ ਮੈਂ ਉੱਥੋਂ ਆਉਂਦਾ ਸੀਗਾ, ਮੇਰੇ ਉੱਤੋਂ ਦੀ ਬਾ ਗਲਤ ਮਲਤ ਚੀਜ਼ਾਂ ਲਾਉਣ ਲੱਗ ਜਾਂਦਾ ਸੀਗਾ ਜੀ। ਇੱਥੋਂ ਮੇਰੇ ਵਾਲ ਕੱਟ ਕੇ ਲੈ ਗਿਆ ਜੀ ਪੰਜਾਹ ਬੰਦਿਆਂ ਦੇ ਵਿੱਚੋਂ। ਹੁਣ ਉਹ ਵੀ ਮੁੱਕਰੀ ਜਾਂਦਾ, ਕਹਿੰਦਾ ਮੈਂ ਕਦੋਂ ਕੱਟੇ ਆ।
ਅੱਛਾ, ਤਾਂ ਤੁਸੀਂ ਉੱਥੇ ਵੇਖਦੇ ਉੱਥੇ ਕਿੰਨੇ ਕੁ ਜਿਹੜੀਆਂ ਲੋਕ ਆ ਉੱਥੇ ਪਹੁੰਚਦੇ ਆ, ਉੱਥੇ ਕਿੰਨਾ ਕਿੰਨਾ ਇਕੱਠ ਵੱਠ ਹੁੰਦਾ?
ਹਾਂਜੀ। ਇਕੱਠ ਉੱਥੇ ਹੁੰਦਾ ਸੀਗਾ ਜੀ ਢਾਈ ਤਿੰਨ ਸੌ ਜਾਣੇ ਦਾ, ਪਰ ਲੋਕ ਪੈਸੇ ਬਹੁਤ ਮੜਾ ਰਹੇ ਆ।
ਜੀ। ਅੱਛਾ,
ਉੱਥੇ ਲੋਕ ਫਸੇ ਵੇ ਆ ਕਈ, ਜਿਹੜੇ ਪੰਜ ਪੰਜ ਸਾਲ ਦੇ ਜਿਨ੍ਹਾਂ ਦੇ ਕੰਮ ਨਹੀਂ ਹੋ ਰਹੇ ਜੀ। ਉਹ ਲੋਕ ਵੀ ਦੁਖੀ ਬੈਠੇ ਜੀ। ਹੁਣ ਜਿਹਨੇ ਤੀਹ ਚਾਲੀ ਹਜ਼ਾਰ ਰੁਪਈਆ ਦੇ ਤਾ, ਉਹ ਬੰਦਾ ਫਿਰ ਕਿੱਧਰ ਨੂੰ ਜਾਊਗਾ ਜੀ? ਹਾਂਜੀ, ਮੇਰੀ ਤਾਂ ਇਹ ਮਜਬੂਰੀ ਦਾ ਫਾਇਦਾ ਚੱਕਿਆ ਜਾ ਰਿਹਾ ਮਹਾਰਾਜ। ਮੈਂ ਤਾਂ ਬਹੁਤ ਜ਼ਿਆਦਾ ਦੁਖੀ ਹਾਂ। ਜੇ ਮੈਂ ਕੁਛ ਵੀ ਕਰਦਾ ਆਪਦੇ ਆਪ ਨੂੰ ਤਾਂ ਉਹ ਬਾਬਾ ਜ਼ਿੰਮੇਵਾਰ ਹੈ ਜੀ ਮੇਰਾ ਤਾਂ। ਮੈਂ ਹੁਣ ਇੰਨਾ ਕਰਜ਼ਾ ਕਿੱਥੋਂ ਲਾਊਂਗਾ? ਮੈਂ ਘਰ ਪਾਊਂਗਾ ਕਿ ਮੈਂ ਆਪਦੇ ਪਿਓ ਨੂੰ ਉਠਾਊਂਗਾ ਕਿ ਮੈਂ ਭੈਣਾਂ ਵਿਆਹੂੰਗਾ?
ਹੋਰ ਤੁਹਾਡੇ ਪਿੰਡ 'ਚ ਹੋਰ ਤੇਰੇ ਨਾਲ ਜਾਂਦੇ ਸੀ ਮੁੰਡੇ ਕੋਈ?
ਆਪਣੇ ਪਿੰਡ ਚੋਂ ਜਾਂਦੇ ਜੀ ਦੋ ਚਾਰ ਘਰ, ਕਈ ਤਾਂ ਹਟ ਗਏ ਜੀ ਵੇਖ ਕੇ, ਚਾਲ ਚੱਲਣ ਵੀ ਠੀਕ ਨਹੀਂ ਵੀ ਸਾਰੀ ਰਾਤ ਝਾਕਣਾ ਪੈਂਦਾ ਜੀ, ਬੇਆਰਾਮੀ ਦੀ ਰਾਤ ਆਈ।
ਅੱਛਾ,
ਅਤੇ ਕਈ ਬਸ ਤੁਰੇ ਫਿਰਦੇ ਜੀ ਵਿਚਾਰੇ ਜਿਨ੍ਹਾਂ ਦੇ ਉਹ ਜਿਹੇ ਢਾਂਚੇ ਬਸ ਚੱਲੀ।
ਨਹੀਂ ਤੁਹਾਡੇ ਰਾਹੀਂ ਮਿਲੇ ਸੀਗੇ ਜਾਂ ਤੁਸੀਂ ਉਹਨਾਂ ਦੇ ਰਾਹੀਂ ਮਿਲੇ ਸੀਗੇ?
ਮੈਂ ਤਾਂ ਇਕੱਲਾ ਹੀ ਮਿਲਿਆ ਸੀ ਜੀ, ਨਾ ਮੈਂ ਕਿਸੇ ਦੇ ਰਾਹੀਂ ਮਿਲਿਆ ਨਾ ਮੇਰੇ ਰਾਹੀਂ ਕੋਈ ਮਿਲਿਆ।
ਨਹੀਂ, ਬਾਬੇ ਨੂੰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਤਲਵੰਡੀ ਭਾਈ ਇੱਕ ਬਾਬਾ ਨਗਾਇਲ ਬੁੜੀ ਨੂੰ ਦੱਸਤਾ, ਤੁਸੀਂ ਮਗਰ ਤੁਰ ਪਏ?
ਹਾਂਜੀ, ਉੱਥੇ ਬੈਨਰ ਲੱਗਿਆ ਵਾ ਸੀ, ਕਹਿੰਦੇ ਬਲਕਾਰ ਅਣਖੀਲੇ ਦਾ ਅਖਾੜਾ ਲੱਗਣਾ ਸੀ, ਵੇਖਣ ਉੱਠ ਗਈ।
ਅੱਛਾ
ਉੱਥੋਂ ਹੀ ਅਸੀਂ ਮਾੜਾ ਮੋਟਾ ਪੁੱਛ ਗਿੱਛ ਕਰ ਲਈ ਅਤੇ ਮੈਨੂੰ ਕਹਿੰਦਾ ਤੇਰੇ ਤੈਨੂੰ ਮੈਂ ਰਾਹ ਪਾ ਦੂੰਗਾ, ਤੈਨੂੰ ਰੋਟੀ ਪਾ ਦੂੰਗਾ, ਤੇਰੀ ਮੈਂ ਸਾਰੀ ਐਨ ਗੁੱਡੀ ਚੜ੍ਹਾ ਦੂੰਗਾ ਲਾਈਨ 'ਤੇ।
ਅੱਛਾ,
ਅਤੇ ਆਹ ਵੇਖ ਲਓ ਚੜ੍ਹੀ ਵੀ ਜੀ।
ਹੁਣ ਫਿਰ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਮੈਂ ਤਾਂ ਜੀ ਪ੍ਰਸ਼ਾਸਨ ਨੂੰ ਵੀ ਮੰਗ ਕਰਦਾ ਵੀ ਜੀ ਜਿਹੜਾ ਕਿਸੇ ਨਾਲ ਗਲਤ ਕਰਦਾ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ, ਮੇਰੇ ਗਰੀਬ ਦੇ ਪੈਸੇ ਮੁੜਾਏ ਜਾਣ ਜੀ। ਮੈਂ ਹੁਣ ਨਾ ਤਾਂ ਮੋੜਨ ਜੋਗਾ ਜੀ, ਮੈਂ ਕਿੱਥੋਂ ਲਾਊਂਗਾ ਪੈਸੇ ਜੀ?
ਹੁਣ ਜਦੋਂ ਆਹ ਵੀਡੀਓ ਚੱਲੂਗੀ, ਲੋਕ ਤੁਹਾਨੂੰ ਥੱਲੇ ਕਹਿਣਗੇ ਯਾਰ ਤੈਨੂੰ ਦੱਸਿਆ ਨਹੀਂਗਾ, ਤੇਰੇ ਪਿੰਡ ਦਾ ਇੰਨੀਆਂ ਵਧੀਆ ਜਗ੍ਹਾ ਗੁਰਦੁਆਰਾ ਸਾਹਿਬ, ਉੱਥੇ ਜਾਇਆ ਕਰ।
ਹਾਂਜੀ
ਫਿਰ ਹੁਣ ਤੈਨੂੰ ਕਿਵੇਂ ਮਹਿਸੂਸ ਹੋਊਗਾ?
ਬਾਈ, ਬਹੁਤ ਮਹਿਸੂਸ ਹੋਊਗਾ। ਅਸੀਂ ਤਾਂ ਪਹਿਲਾਂ ਹੀ ਇਹਨੂੰ ਕਹਿੰਦੇ ਵੀ ਗੁਰੂ ਘਰ ਨਾਲ ਜੁੜਨਾ ਚਾਹੀਦਾ। ਇਹਨੇ ਤਾਂ ਹਲਕੇ ਇਹ ਕਹਿਤਾ ਸੀਗਾ, ਤਲਵੰਡੀ ਭਾਈ ਦੀ ਇੱਕ ਕੁੜੀ ਸੀ, ਉਹ ਕਹਿੰਦੀ ਵੀ ਅਸੀਂ ਗੁਰੂ ਘਰ ਨਾਲ ਜੁੜਨਾ। ਕਹਿੰਦਾ ਅੰਮ੍ਰਿਤਸਰ ਦਾ ਇੱਕ ਗ੍ਰੰਥੀ ਸੀ, ਉਹ ਪਾਗਲ ਹੋਇਆ ਮੇਰੇ ਕੋਲੇ ਆਇਆ, ਇਹ ਇਲਮ ਦੇ ਵਿੱਚ ਇੰਨੀ ਪਾਵਰ ਆ।
ਅੱਛਾ, ਤੁਹਾਨੂੰ ਕਹਿੰਦੇ ਬਾਬਾ ਕੋਈ ਇਲਮ ਕਰਕੇ ਵਿਖਾ ਵਿਖਾਇਆ ਉਹਨੇ ਕੋਈ?
ਵਿਖਾਉਣਾ ਕੀ ਹੈ ਜੀ, ਨਿਹੰਗਾ ਸਿੰਘਾਂ ਦੀ ਫੌਜ ਆਈ ਸੀਗੀ ਉਸ ਰਾਤ, ਇਹ ਮਿੰਨਤਾਂ ਮੁੰਨਤਾਂ ਕਰਕੇ ਛੁੱਟ ਗਿਆ ਜੀ। ਪਤਾ ਨਹੀਂ ਇਹਨੇ ਪੈਸੇ ਦਿੱਤੇ ਕਿ ਕੀ ਕਰਿਆ ਮਹਾਰਾਜ। ਅਤੇ ਪਰ ਆਪਣੀ ਤਾਂ ਕੰਨ ਨੂੰ ਹੱਥ ਲਵਾਤੇ ਬੰਦੇ ਨੇ। ਆਪਾਂ ਨਾ ਇਹਨੂੰ ਅੱਜ ਜਾਈਏ ਨਾ ਕੱਲ੍ਹ ਜਾਈਏ, ਜੇ ਇਹਨਾਂ ਦੇ ਚਿੱਤ 'ਚ ਹੋਵੇ ਵੀ ਸਾਡੀਆਂ ਲੱਤਾਂ ਬਾਹਾਂ ਦੋ ਦੋ ਵਜੇ ਤੀਕ ਘੁੱਟਣਗੇ, ਸਾਡੇ ਤਾਂ ਨਹੀਂ ਇਹ ਹੁੰਦਾ ਜੀ। ਅਸੀਂ ਤਾਂ ਗੁਰੂ ਮਹਾਰਾਜ ਨੂੰ ਮੰਨਣਾ, ਸਾਜੀ ਤਾਂ ਭਲਾ ਹੁਣ ਅੰਮ੍ਰਿਤ ਛਕ ਲਗੇ ਜੀ।
ਤੁਹਾਨੂੰ ਲੱਗਦਾ ਸਤਨਾਮ ਬਾਈ ਜਿਹੜਾ ਬਈ ਤੁਹਾਡੇ ਤੇ ਨੇ ਕੁਛ ਕੀਤਾ, ਕੋਈ ਕੁਛ ਹੈਗਾ, ਕੋਈ ਇਹੋ ਚੀਜ਼ ਹੁੰਦੀ ਆ?
ਬਾਈ ਜੀ, ਜਦੋਂ ਕਿਸੇ ਨੂੰ ਗਲਤ ਮਲਤ ਚੀਜ਼ਾਂ ਦੇ ਵਿੱਚ ਪਾ ਦੇਣਾ, ਵਹਿਮ ਭਰਮਾਂ 'ਚ ਪਾ ਦੇਣਾ, ਬੰਦੇ ਦਾ ਮਾਇੰਡ ਘੁੰਮ ਜਾਂਦਾ ਜੀ।
ਨਹੀਂ, ਹੁਣ ਇਹ ਨੁਕਸਾਨ ਹੋਇਆ ਬਾਬੇ ਦੇ ਬਾਅਦ ਚ ਜਾਣ ਤੋਂ ਹੋਇਆ ਜਾਂ ਪਹਿਲਾਂ ਹੋਇਆ?
ਕਿਹੜਾ ਜੀ?
ਜਿਵੇਂ ਤੁਹਾਡੇ ਘਰ ਦਾ ਕੋਈ ਨੁਕਸਾਨ ਆ?
ਹਾਂਜੀ, ਆ ਘਰ ਦਾ ਕੋਈ ਸੈਟਿੰਗ ਹੈ ਹੀ ਨਹੀਂ ਜੀ। ਹੁਣ ਉਹ ਦੋ ਕੱਟੇ ਆ ਜੀ, ਹੁਣ ਉਹ ਵੀ ਪੰਜ ਹਜ਼ਾਰ ਰੁਪਈਏ ਦੇ ਕਹਿੰਦਾ ਮੈਨੂੰ ਦੇ ਜਾ,
ਅੱਛਾ ਅੱਛਾ,
ਨਾਲੇ ਕਹਿੰਦਾ ਬਾਰਾਂ ਤੇਰਾਂ ਹਜ਼ਾਰ ਰੁਪਈਆ ਲੱਗਦਾ ਜੀ। ਹੁਣ ਤੁਸੀਂ ਦੱਸੋ ਜੀ, ਮੇਰੀ ਇਹ ਜ਼ਿੰਦਗੀ ਬਰਬਾਦ ਹੋ ਚੁੱਕੀ ਹੈ ਮਹਾਰਾਜ ਜੀ। ਅਤੇ ਆਪਾਂ ਤਾਂ
ਕੀ ਕੀ ਲੈ ਕੇ ਕੀ ਗਿਆ ਘਰੋਂ? ਘਰੋਂ ਕੀ ਕੀ ਲੈ ਗਿਆ?
ਘਰੋਂ ਤਾਂ ਜੀ ਪੈਸੇ ਲੈ ਕੇ ਜਾਂਦੇ ਰਹੇ ਆ ਜੀ, ਜਦੋਂ ਆਉਂਦੇ ਸੀਗੇ ਪੰਜ ਹਜ਼ਾਰ ਗੇੜੇ ਦਾ, ਯਾਨੀ ਕਿ ਪੰਜਾਹ ਸੱਠ ਗੇੜੇ ਵੱਜ ਗਏ ਹੋਣਗੇ।
ਅੱਛਾ,
ਅਤੇ ਤੁਸੀਂ ਹਿਸਾਬ ਲਾ ਲਓ ਵੀ ਕਿਤੇ ਦੋ ਹਜ਼ਾਰ, ਕਿਤੇ ਤਿੰਨ ਹਜ਼ਾਰ, ਕਿਤੇ ਪੰਜ ਹਜ਼ਾਰ, ਅਤੇ ਪੈਸੇ ਐਂ ਜਾਂਦੇ ਰਹੇ ਆ ਜੀ।
ਸਾਰਾ ਟੱਬਰ ਬਹਿ ਕੇ ਸੇਵਾ ਵੀ ਕਰਦੇ ਹੋਵੋਗੇ, ਬਾਬਾ ਜੀ ਘਰੇ ਆਏ।
ਨਹੀਂ, ਭੈਣਾਂ ਨੇ ਨਹੀਂ ਮੇਰੀਆਂ ਨੇ ਕਰੀ ਜੀ।
ਹਾਂ, ਅੱਛਾ,
ਅਤੇ ਮੇਰਾ ਡੈਡੀ ਵੀ ਵਿਚਾਰਾ ਉੱਥੇ ਹੀ ਬੈਠਾ ਰਹਿੰਦਾ ਸੀ, ਮੇਰੀ ਮਾਂ ਨੂੰ ਤਾਂ ਫਿਰ ਮਗਰ ਲੱਗਣਾ ਹੀ ਪੈਂਦਾ ਸੀਗਾ ਜੀ। ਅਤੇ ਪਰ ਹੁਣ ਕਹਾਣੀ ਸਾਰੀ ਖਰਾਬ ਹੋ ਗਈ ਹੈ ਜੀ। ਘਰਦਿਆਂ ਨੇ ਵੀ ਮੈਨੂੰ ਕਿਹਾ ਵੀ ਕਿਤੇ ਨਹੀਂ ਜਾਣਾ, ਗੁਰੂ ਮਹਾਰਾਜ ਨਾਲ ਜੁੜ ਜਾ, ਤੇਰੀ ਕਹਾਣੀ ਸੈੱਟ ਹੋ ਜਾਊਗੀ।
ਧੰਨਵਾਦ। ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਜੀ, ਮੇਰਾ ਤਾਂ ਇਹ ਹੱਲ ਹੋਣਾ ਚਾਹੀਦਾ ਜੀ, ਮੇਰੀ ਕਹਾਣੀ ਸੈੱਟ ਹੋ ਜੇ, ਮੈਂ ਗੁਰੂ ਮਹਾਰਾਜ ਨਾਲ ਜੁੜਨਾ ਚਾਹੁੰਦਾ। ਮੈਨੂੰ ਐਵੇਂ ਕਹੀ ਜਾਣਾ ਵੀ ਜਿਹੜਾ ਕੋਈ ਗੱਦੀ ਨੂੰ ਛੱਡਦਾ ਉਹਨੂੰ ਧੱਕ ਵੱਜਦੀ, ਉਹ ਪਾਗਲ ਹੋ ਜਾਂਦਾ। ਗੱਦੀ ਕਿਸੇ ਨੂੰ ਕੀ ਆਂਦੀ ਹੈ ਜੀ?
ਬਿਲਕੁਲ
ਜਿਹੜਾ ਬੰਦਾ ਉੱਥੇ ਜਾ ਕੇ ਗਾਉਂਦਾ, ਦੇਵਤਿਆਂ ਦੇ ਨਾਂ ਲੈਂਦਾ, ਉਹਨੂੰ ਗੱਦੀ ਕਿਵੇਂ ਧੱਕ ਮਾਰੂਗੀ ਜੀ?
ਜੀ,
ਜਦੋਂ ਬੰਦਾ ਕੋਈ ਰਾਹ ਮੰਗਦਾ ਵੀ ਸਾਨੂੰ ਰਾਹ ਦਿਓ, ਬਹੁਤ ਬੰਦੇ ਫਸੇ ਵਿਆ, ਰਿਕਾਰਡਿੰਗਾਂ ਗਰੁੱਪਾਂ 'ਚ ਆਈਆਂ ਹੋਈਆਂ, ਜਿਹੜੇ ਰੋਈ ਜਾਂਦੇ ਆ, ਜਿਹੜੇ ਬੰਦੇ ਪੰਜ ਪੰਜ ਗੱਡੀਆਂ ਦੇ ਮਾਲਕ ਸੀ, ਅੱਜ ਉਹ ਬੰਦਿਆਂ ਦੇ ਖੰਡ ਨਹੀਂ ਘਰੇ। ਅਤੇ ਤੁਸੀਂ ਦੇਖ ਲਓ ਵੀ ਫਿਰ ਉਹ ਬਾਬੇ ਦੀ ਕੀ ਕਰਾਮਾਤ ਹੋ ਸਕਦੀ ਆ। ਆਪ ਬਾਬਾ ਪੈਲੀ ਲੈ ਗਿਆ ਛੇ ਸੱਤ ਕਿੱਲੇ ਜੀ। ਹਾਂਜੀ ਹਾਂਜੀ
ਬਿਲਕੁਲ। ਇਹ ਸੀ ਸਾਡੇ ਨਾਲ ਬਾਈ ਜਿਹੜਾ ਦੱਸੀ ਸਤਨਾਮ ਹੋਣੀ, ਜਿਨ੍ਹਾਂ ਨੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਗੁਰੂ ਦੇ ਚੱਲਦਾ ਰਸਤਾ ਹੁੰਦਾ ਬੜਾ ਹੀ ਪਵਿੱਤਰ ਰਸਤਾ ਹੁੰਦਾ, ਪਰ ਇਹ ਰਸਤਾ ਜਦੋਂ ਕਲੰਕਿਤ ਹੁੰਦਾ ਤਾਂ ਉਦੋਂ ਲੋਕ ਤੋਏ ਤੋਏ ਵੀ ਕਰਦੇ ਆ, ਲੋਕ ਨਮੋਸ਼ੀ ਦਾ ਜਿਹੜਾ ਸਾਹਮਣਾ ਵੀ ਉਹ ਕਰਨਾ ਪੈਂਦਾ ਚੇਲੇ ਨੂੰ ਖਾਸ ਕਰਕੇ।
ਹਾਂਜੀ।
ਇਹੋ ਜਿਹੇ ਜਿਹੜੇ ਰਸਤੇ ਆ ਉਹ ਹਮੇਸ਼ਾ ਜਿਹੜਾ ਉਹ ਬਰਬਾਦੀ ਦੀ ਕੰਗਾਰ ਤੇ ਲਿਆ ਕੇ ਖੜਾ ਕਰਦੇ ਆ। ਕਿੰਨੇ ਆਪਾਂ ਹੁਣ ਟੱਪ ਤੇ ਬਾਬੇ ਵੇਖੇ ਆ ਜਿਨ੍ਹਾਂ ਦੇ ਨਾਲ ਜਿਹੜੀਆਂ ਇਹੋ ਚੀਜ਼ਾਂ ਹੋਈਆਂ ਵਾਂ ਜਾਂ ਬਾਬਿਆਂ ਨੇ ਜਿਹੜਾ ਆਹ ਕੁਛ ਕੀਤਾ ਵਾ। ਲਗਾਤਾਰ ਬਾਬੇ ਮਨਪ੍ਰੀਤ ਹੁਣੀ ਵੀ ਜਿਹੜਾ ਇਸੇ ਪਾਸੇ ਤੁਰੇ ਹੋਏ ਨੇ ਕਿ ਪਖੰਡਵਾਦ ਨੂੰ ਜਿਹੜਾ ਉਹ ਖਤਮ ਕੀਤਾ ਜਾਵੇ। ਆਉਣ ਵਾਲੇ ਸਮੇਂ 'ਚ ਕਿੰਨੇ ਕੁ ਲੋਕ ਨਿਕਲ ਕੇ ਸਾਹਮਣੇ ਆਉਂਦੇ ਨੇ, ਕੌਣ ਦਾ ਸ਼ਿਕਾਰ ਹੁੰਦੇ ਨੇ, ਉਹ ਸਾਹਮਣੇ ਆਉਂਦੇ ਨੇ, ਤੁਹਾਨੂੰ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਨਾਂ ਦਾ ਕੋਈ ਹੱਲ ਹੁੰਦਾ, ਬਾਬਾ ਪੈਸੇ ਮੋੜਦਾ ਜਾਂ ਨਹੀਂ ਮੋੜਦਾ, ਇਹ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ Jagtar Singh Sran, heaven India T V, Bagha Purana. Jagtar Singh Sran ਬੋਲਦਾ ਬਾਬਾ ਜੀ, heaven India tv ਤੋਂ ਜੀ, ਮੋਹਾਲੀ ਤੋਂ।
ਹਾਂਜੀ
ਬਾਬਾ ਜੀ, ਇੱਕ ਨਾ ਤੁਹਾਡੇ ਤੋਂ ਜਾਣਕਾਰੀ ਲੈਣੀ ਸੀਗੀ।
ਹਾਂਜੀ
ਤੁਹਾਡੇ ਤੇ ਨਾ ਇੱਕ ਆਰੋਪ ਲਾਏ ਆ ਬੰਦੇ ਨੇ, ਸਤਨਾਮ ਆ ਮੁੰਡਾ ਸਮਾਧ ਤੋਂ।
ਹਾਂਜੀ, ਲੱਗ ਗਿਆ ਪਤਾ ਜੀ, ਲੱਗ ਗਿਆ।
ਹਾਂਜੀ, ਉਹ ਕਹਿੰਦਾ ਵੀ ਬਾਬੇ ਨੇ ਮੇਰੇ ਤੋਂ ਪਹਿਲਾਂ ਵੀਹ ਹਜ਼ਾਰ ਰੁਪਈਆ ਲਿਆ, ਫਿਰ ਦੁਬਾਰਾ ਵੀਹ ਹਜ਼ਾਰ ਰੁਪਈਆ ਲਿਆ, ਫਿਰ ਮੇਰੇ ਤੋਂ ਛਾਪ ਪਵਾਈ, ਫਿਰ ਮੇਰੇ ਤੋਂ ਤੀਹ ਹਜ਼ਾਰ ਰੁਪਈਆ ਲਿਆ, ਵੀ ਲਗਭਗ ਉਹ ਕਹਿੰਦਾ ਲਗਭਗ ਬਾਬਾ ਮੇਰਾ ਦੋ ਢਾਈ ਲੱਖ ਰੁਪਈਏ ਦੀ ਠੱਗੀ ਮੇਰੇ ਨਾਲ ਮਾਰ ਗਿਆ।
ਹੂੰ
ਉਹ ਕਹਿੰਦਾ ਉਹ ਕਹਿੰਦਾ ਮੈਨੂੰ ਚੇਲਾ ਬਣਾਉਣਾ ਸੀਗਾ।
ਮਾਰ ਗਿਆ, ਠੀਕ ਆ,
ਤੁਹਾਡੇ ਇਹਦੇ ਬਾਰੇ ਕੀ ਕਹਿਣਾ ਜੀ?
ਠੀਕ ਆ ਜੀ। ਹੁਣ ਤੁਸੀਂ ਮੇਰੀ ਗੱਲ ਸੁਣੋ ਬਾਈ ਜੀ,
ਸੁਣਾਓ ਜੀ।
ਅੱਗੇ ਬਾਬਾ ਜੀ ਦਾ ਵੀ ਫੋਨ ਆਇਆ, ਉਹਨਾਂ ਨਾਲ ਵੀ ਗੱਲ ਕੀਤੀ ਮੈਂ।
ਅੱਛਾ ਜੀ।
ਇਹ ਬੰਦੇ ਨੂੰ ਇਹ ਕਿਹੋ, ਪੁੱਛੋ ਮਾੜਾ ਜਿਹਾ ਵੀ ਤੂੰ ਪੈਸੇ ਆਪਦੇ ਕੋਲੋਂ ਲਾਏ ਆ ਜਾਂ ਬਾਬਾ ਜੀ ਨੇ ਆਪਦੇ ਕੋਲੋਂ ਲਾਏ ਸੀਗੇ?
ਹਾਂਜੀ। ਅੱਛਾ, ਠੀਕ ਹੈ ਜੀ।
ਠੀਕ ਹੈ ਜੀ। ਜਿਹੜੇ ਪੈਸੇ ਇਹ ਨਾ ਕੁੜੀ ਪਿੱਛੇ ਹਿੱਲ ਗਿਆ, ਕੁੜੀ ਨਾਲ ਕਹਿੰਦਾ ਮੈਂ ਵਿਆਹ ਕਰਾਉਣਾ, ਇਹਦੇ ਦਿਮਾਗ 'ਚ ਨੁਕਸ ਪੈ ਗਿਆ, ਇਹਦੇ ਸੰਗਲਾਂ ਨਾਲ ਬੰਨਣਾ ਪੈਣਾ ਇਹ ਬੰਦਾ।
ਓਕੇ। ਅੱਛਾ, ਠੀਕ ਹੈ ਜੀ।
ਇਹ ਹਿੱਲਿਆ ਹੋਇਆ ਬੰਦਾ ਜੀ, ਇਹਦੇ ਦਿਮਾਗ 'ਚ ਪੈ ਗਿਆ ਨੁਕਸ।
ਅੱਛਾ ਜੀ।
ਤੇ ਅੱਜ ਦੀ ਤੁਸੀਂ ਮੇਰੀ ਗੱਲ ਯਾਦ ਰੱਖੋ, ਤੁਹਾਨੂੰ ਮੈਂ ਚੇਤਾ ਕਰਾਊਂ ਬਾਈ ਜੀ, ਆਹ ਵੇਖ ਲਓ ਸੰਗਲਾਂ ਨਾਲ ਬੰਨਿਆ ਹੋਇਆ। ਇਹ ਕੁੜੀ ਪਿੱਛੇ ਨਾ ਦਿਮਾਗ 'ਚ ਨੁਕਸ ਪੈ ਗਿਆ, ਕੁੜੀ ਇੱਧਰ ਮੋਗੇ ਏਰੀਏ ਦੀ, ਉਹ ਦੁਕਾਨ ਤੇ ਲੱਗੀ ਸੀ, ਇਹ ਜਾ ਕੇ ਉਹਦੇ ਮੂੰਹ ਤੇ ਚਪੇੜਾਂ ਮਾਰ ਆਇਆ ਜੀ ਉੱਥੇ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਉਹਨਾਂ ਨੇ ਪੁਲਿਸ ਨੂੰ ਚੁਕਾਤਾ ਇਹਨੂੰ।
ਅੱਛਾ ਜੀ।
ਜਦੋਂ ਪੁਲਿਸ ਨੂੰ ਚੁਕਾਤਾ, ਮੁੜ ਕੇ ਮੇਰੇ ਕੋਲੇ ਭੱਜਿਆ, ਮੈਨੂੰ ਛਡਾਓ ਜੀ, ਮੇਰਾ ਐਂ ਕਰੋ ਜੀ।
ਅੱਛਾ ਜੀ।
ਮੈਂ ਕਿਹਾ ਵੀ ਮੈਂ ਕਿਵੇਂ ਛਡਾ ਸਕਦਾ, ਬਗਾਨੀ ਧੀ ਦਾ ਕੰਮ ਹੈ, ਮੈਂ ਨਹੀਂ ਵਿੱਚ ਆ ਸਕਦਾ ਵੀਰੇ ਇਹ ਕੰਮ 'ਚ।
ਅੱਛਾ, ਠੀਕ ਹੈ ਜੀ।
ਹੁਣ ਮੇਰੇ ਮਗਰ ਇਸ ਗੱਲ ਤੋਂ ਪਿਆ ਹੋਇਆ, ਕਹਿੰਦਾ ਉਹ ਕੁੜੀ ਨਾਲ ਮੇਰਾ ਵਿਆਹ ਕਰਾ।
ਅੱਛਾ ਜੀ।
ਹੁਣ ਦੱਸੋ ਜੀ, ਕਿਸੇ ਦੀ ਧੀ ਨਾਲ ਮੈਂ ਕਿਵੇਂ ਵਿਆਹ ਕਰਾ ਦੂੰਗਾ? ਤੂੰ ਵੀ ਸਿਆਣਾ।
ਅੱਛਾ, ਠੀਕ ਹੈ ਜੀ।
ਠੀਕ ਹੈ। ਇਹ ਇੱਕ ਮਿੰਟ, ਇਹਨਾਂ ਦੇ ਘਰੇ ਆਟਾ ਵੀ ਹੈ ਨੀਗਾ, ਇਹ ਬੰਦਾ ਮੈਨੂੰ ਢਾਈ ਲੱਖ ਰੁਪਈਆ ਦੇਣ ਵਾਲਾ ਹੈਗਾ, ਪਹਿਲਾਂ ਤੁਸੀਂ ਆਪ ਦੀਨਮਾਨ ਨਾਲ ਸੋਚੋ।
ਓਕੇ, ਠੀਕ ਹੈ ਜੀ।
ਠੀਕ ਹੈ। ਇਹਨਾਂ ਦੇ ਘਰੇ ਆਟਾ, ਮੈਂ ਤੁਹਾਡੀ ਦੀ ਮਾਂ ਨੂੰ ਪੁੱਛੋ ਵੀ ਬਾਬਾ ਸੌਦਾ ਤੁਹਾਨੂੰ ਦੇ ਕੇ ਜਾਂਦਾ ਰਿਹਾ, ਤੁਹਾਨੂੰ ਪੈਸੇ ਦਿੰਦਾ, ਕੁੜੀਆਂ ਨੂੰ ਬੂਟ ਬੂਟ ਲਿਆ ਕੇ ਦਿੰਦਾ ਰਿਹਾ ਜਾਂ ਨਹੀਂ ਦਿੰਦਾ ਰਿਹਾ?
ਓਕੇ, ਠੀਕ ਹੈ ਜੀ।
ਹੁਣ ਘਰੇ ਇਹਦੇ ਮਾਂ ਪਿਓ ਵੀ ਗਾਲਾਂ ਕੱਢੀ ਜਾਂਦੇ ਇਹਨੂੰ, ਕਹਿੰਦੇ ਬਾਬਾ ਜੀ ਨਾਲ ਕੀ ਕਰੀ ਜਾਂਦਾ ਯਾਰ, ਮਾੜੀ ਗੱਲ ਕਰਦਾ ਪਿਆ ਇਹ।
ਅੱਛਾ, ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਵੀ ਉਹਨਾਂ ਨਾਲ ਉਹਨਾਂ ਨੇ ਤਾਂ ਇੰਨਾ ਸੋਚਿਆ ਸਾਡੇ ਬਾਰੇ।
ਉਹ ਕਹਿੰਦੇ ਨਿਹੰਗ ਸਿੰਘ ਆਏ ਸੀਗੇ ਇਹਨਾਂ ਦੇ ਕੋਲੇ, ਕਹਿੰਦੇ ਬਾਬੇ ਨੇ ਮਾਫੀ ਮੰਗੀ, ਕੋਈ ਇਹੋ ਜਿਹੀ ਗੱਲਬਾਤ?
ਬਿਲਕੁਲ ਕੋਈ ਨਹੀਂ ਇਹੋ ਜੀ।
ਅੱਛਾ, ਠੀਕ ਹੈ ਬਾਬਾ, ਚਲੋ ਠੀਕ ਹੈ ਬਾਬਾ ਜੀ।
ਉਹ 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 ਤਾਂ ਉਹ ਤਾਂ ਗੱਲ ਅੱਡ ਹੋ ਗਈ, ਉਹ ਛੱਡ ਇਹਨੂੰ ਕਹ ਤੂੰ ਆਪਦੀ ਗੱਲ ਕਰ।
ਓਕੇ, ਠੀਕ ਆ।
ਹੁਣ ਕੁੜੀ ਨਾਲ ਵਿਆਹ ਕਿੱਥੋਂ ਬਾਈ ਮੈਂ ਕਰਾ ਦਿਆਂ ਦੱਸ ਯਾਰ।
ਓਕੇ, ਠੀਕ ਹੈ ਜੀ।
ਠੀਕ ਹੈ, ਇਹ ਜਿਵੇਂ ਚੱਲੂਗਾ ਨਾ ਹੁਣ ਇਹ ਮੈਂ ਮੈਂ ਕੁੜੀ ਵਾਲੇ ਵੀ ਲਿਆਉਂਗਾ ਜਿਨ੍ਹਾਂ ਨੇ ਪਰਚਾ ਕਰਾਇਆ ਸੀ ਤੇ।
ਅੱਛਾ, ਪਰਚਾ ਹੋ ਗਿਆ ਤੇ?
ਹਾਂ, ਪਰਚਾ ਹੋ ਗਿਆ ਸੀਗਾ, ਮੈਂ ਉੱਥੇ ਪਿੰਡ ਵਾਲੇ ਛੁਡਾ ਕੇ ਲਿਆਏ ਇਹਨੂੰ।
ਅੱਛਾ, ਠੀਕ ਹੈ ਜੀ।
ਹਾਂਜੀ, ਉੱਥੇ ਲਿਖ ਕੇ ਦੇ ਕੇ ਆਇਆ ਵੀ ਅੱਜ ਤੋਂ ਬਾਅਦ ਮੈਂ ਕੁੜੀ ਨੂੰ ਫੋਨ ਨਹੀਂ ਲਾਉਂਗਾ।
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਰੌਲਾ ਬਾਈ ਜੀ ਸਾਰਾ ਕੁੜੀ ਦਾ ਆ, ਹੋਰ ਕੋਈ ਰੌਲਾ ਨਹੀਂ। ਕੁੜੀ ਅੱਜ ਆ ਜੇ ਇਹਦੇ ਘਰੇ ਹੁਣੇ ਕਹੂਗਾ ਸੈੱਟ ਹੋ ਗਿਆ, ਮੈਂ ਸਾਰਾ ਕੁਝ ਸੈੱਟ ਹੋ ਗਿਆ।
ਅੱਛਾ, ਠੀਕ ਹੈ ਬਾਬਾ ਜੀ।
ਤੇ ਜਿਹੜੇ ਪੈਸਿਆਂ ਦੀ ਗੱਲ ਕਰਦਾ ਉਹ ਵੀ ਸੁਣ ਲਓ ਕਿਵੇਂ ਗਏ ਆ।
ਹਾਂਜੀ।
ਦੋ ਬੰਦੇ ਆ ਮੇਰੇ ਆਪਦੇ ਯਾਰ ਮਿੱਤਰ, ਉਹ ਮੈਨੂੰ ਕਹਿੰਦੇ ਬਾਬਾ ਜੀ ਵੀ ਇਹਦਾ ਨਾ ਆਪਾਂ ਵਿਚਾਰੇ ਦਾ ਘਰ ਦਾ ਕਰੀਏ ਢਾਂਚਾ ਸੈੱਟ।
ਠੀਕ ਹੈ ਜੀ। ਅੱਛਾ ਜੀ।
ਤੇ ਮੈਂ ਕਿਹਾ ਚਲੋ ਭੰਡਾਰਾ ਕਰ ਦਈਏ, ਲੰਗਰ ਲਾ ਦਈਏ, ਦਾਨ ਪੁੰਨ ਕਰ ਦਈਏ।
ਹਾਂਜੀ।
ਤੇ ਅਸੀਂ ਬਾਈ ਉਹ ਬੰਦਾ ਇੱਕ ਤਾਂ ਇਹਦੇ ਪਿੰਡ ਦਾ ਹੀ ਆ, ਕਰਿਆਨੇ ਦੀ ਦੁਕਾਨ ਉਹਦੀ, ਦਾੜਾ ਉਹਦੇ ਰੱਖਿਆ, ਮੈਂ ਨਾਮ ਭੁੱਲ ਗਿਆ ਉਹਦਾ।
ਅੱਛਾ ਜੀ। ਅੱਛਾ ਜੀ।
ਇੱਕ ਭਾਈ ਉੱਥੋਂ ਦਾ, ਦੂਜੇ ਗੁਰੂ ਕੇ ਕੋਠਿਆਂ ਦਾ ਬੰਦਾ।
ਅੱਛਾ ਜੀ।
ਦੋਨੇ ਮੇਰੇ ਯਾਰ ਮਿੱਤਰ ਆ, ਮੈਂ ਹੁਣੇ ਲੈ ਕੇ ਤੇਰੇ ਕੋਲ ਜਿੱਥੇ ਕਹਿੰਦਾ ਆ ਜਾਂਦਾ।
ਠੀਕ ਹੈ ਬਾਬਾ ਜੀ।
ਉਹ ਦੋਨਾਂ ਬੰਦਿਆਂ ਨੇ ਪੈਸੇ ਲਾਏ, ਇੱਕ ਮੈਂ ਲਾਏ ਆਪਦੇ ਕੋਲੋਂ ਪੰਦਰਾਂ ਬਾਰਾਂ ਤੇਰਾਂ ਹਜ਼ਾਰ ਰੁਪਈਆ।
ਠੀਕ ਹੈ ਜੀ।
ਅਸੀਂ ਲਾ ਕੇ ਲੰਗਰ ਲਾਇਆ, ਭੰਡਾਰਾ ਕੀਤਾ। ਇਹ ਬੰਦੇ ਨੇ ਨੂਨ ਦੀ ਥੈਲੀ ਵੀ ਨਹੀਂ ਲਿਆਂਦੀ, ਇੱਕ ਨੂਨ ਦੀ ਥੈਲੀ।
ਓਕੇ, ਠੀਕ ਹੈ ਜੀ। ਇਹ ਕਹਿੰਦਾ ਤੀਹ ਹਜ਼ਾਰ, ਸਤਨਾਮ ਕਹਿੰਦਾ ਮੈਂ ਤੀਹ ਹਜ਼ਾਰ ਰੁਪਇਆ ਲਾਇਆ ਜੀ।
ਮੇਰੀ ਤਾਂ ਸੁਣ ਲਓ, ਹੁਣ ਕਿਤੇ ਤੀਹ ਕਹੀ ਜਾਂਦਾ, ਕਿਤੇ ਢਾਈ ਲੱਖ ਕਹੀ ਜਾਂਦਾ।
ਹਾਂਜੀ।
ਹੁਣ ਤੂੰ ਇੱਕ ਇਹਨੂੰ ਕਹ ਇੱਕ ਜਵਾਨ ਤੇ ਰਹਿ ਜਾਣਾ, ਢਾਈ ਲੱਖ ਤੇ ਰਹਿ ਜਾਂ ਤੀਹ ਹਜ਼ਾਰ ਤੇ ਰਹਿ।
ਨਹੀਂ ਨਹੀਂ, ਉਹ ਕਹਿੰਦਾ ਉਹ ਕਹਿੰਦਾ ਜਿਹੜਾ ਲੰਗਰ ਲੱਗਿਆ ਉਹਦੇ ਘਰੇ, ਕਹਿੰਦਾ ਉਹ ਦਿੱਤੀਆਂ ਬੱਕ।
ਤੁਸੀਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ।
ਹਾਂਜੀ।
ਲੰਗਰ ਲਾਇਆ, ਮੈਂ ਤਾਂ ਆਪ ਕਹੀ ਜਾਂਦਾ ਲੰਗਰ ਲਾਇਆ, ਤੁਹਾਨੂੰ ਦੱਸੀ ਜਾਣਾ ਲੰਗਰ ਲਾਇਆ।
ਠੀਕ ਹੈ ਜੀ।
ਉਹ ਪੈਸੇ ਨਾ ਅਸੀਂ ਲਾਏ, ਆਪਦੇ ਕੋਲੋਂ ਲਾਏ।
ਓਕੇ ਜੀ।
ਹੁਣ ਜੇ ਤੇਰਾ ਕੰਮ ਨਹੀਂ ਹੋਇਆ, ਚੱਲ ਆਪਾਂ ਮੰਨਦੇ ਵੀ ਦਾ ਕੰਮ ਨਹੀਂ ਹੋਇਆ, ਤੇ ਇਹ ਫਿਰ ਇਹਨੇ ਕਿਹੜਾ ਸਾਨੂੰ ਪੈਸੇ ਮੋੜ ਤੇ, ਪੈਸੇ ਤਾਂ ਅਸੀਂ ਲਾਏ ਨਾ ਆਪਦੇ ਕੋਲ, ਉਹਦੇ ਵਿੱਚ ਤਾਂ ਕੋਈ ਟੈਨਸ਼ਨ ਨਹੀਂ ਨਾ ਇਹਦੀ, ਉਹਦੇ ਵਿੱਚ ਤੇਰਾ ਰੌਲਾ ਕੋਈ ਨਹੀਂ ਨਾ।
ਹਾਂਜੀ। ਓਕੇ, ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ WhatsApp ਤੇ ਮੈਨੂੰ ਹੈਲੋ ਭੇਜੋ, ਜਿਹੜੇ ਪੈਸੇ ਮੇਰੇ ਕੋਲੋਂ ਲੈ ਕੇ ਜਾਂਦਾ ਰਿਹਾ, ਮੇਰੇ ਕੋਲ ਸਕੈਨਰ ਇਹਨੇ ਸਾਰੇ ਡਿਲੀਟ ਕਰਤੇ ਵਿੱਚੋਂ।
ਅੱਛਾ ਜੀ।
ਜਿਹੜੀ ਕੁੜੀ ਦੀ ਫੋਟੋ ਸੀਗੀ ਉਹ ਜੱਫੀਆਂ ਪਾਉਂਦੇ ਦੀ ਲਵਾਈਆਂ ਵੀ, ਉਹ ਵੀ ਸਾਰੀਆਂ ਡਿਲੀਟ ਕਰਤੀਆਂ ਵੀ ਬਾਬਾ ਗਾਂਹ ਕਿਸੇ ਨੂੰ ਪਾਊਗਾ।
ਅੱਛਾ, ਠੀਕ ਹੈ ਜੀ।
ਸੀਗਾ ਇੰਨਾ ਤਿੱਖਾ। ਤੇ ਹੁਣ ਮੈਨੂੰ ਜਿਹੜੇ ਸਕਰੀਨਸ਼ਾਟ ਜਿਹੜੇ ਮੇਥੋਂ ਪੈਸੇ ਲੈ ਕੇ ਜਾਂਦਾ ਰਿਹਾ, ਸਾਰੇ ਮੇਰੇ ਕੋਲੇ ਆ, ਜਿਹੜੇ ਮੈਨੂੰ ਕੋਈ ਹਜ਼ਾਰ ਦੇ, ਕਦੇ ਪੰਜ ਸੌ ਦੇ, ਕਦੇ ਦੋ ਹਜ਼ਾਰ ਦੇ, ਤੇਲ ਪਾ ਲਈ ਯਾਰ, ਚੱਲ ਲੈ ਜਾ ਚੱਲ।
ਅੱਛਾ। ਠੀਕ ਹੈ ਬਾਬਾ ਜੀ।
ਤੁਸੀਂ ਮੈਨੂੰ ਛੱਡੋ, ਤੁਸੀਂ ਇਹਦੇ ਘਰੇ ਜਾ ਵੜੋ, ਇਹਦੀਆਂ ਭੈਣਾਂ ਕੋਲੇ, ਇਹਦੀ ਮਾਂ ਪਿਓ ਵੀ ਬਾਬਾ ਯਾਰ ਤੁਹਾਡੇ ਨਾਲ ਕਿਵੇਂ ਵਰਤਿਆ ਸੀ।
ਹਾਂਜੀ।
ਜੇ ਉਹ ਕਹਿ ਦੇਣ ਗਲਤ ਹੈ ਤੇ ਜੋ ਜਨਾਨਾ ਕਹੋਗੇ ਭਲਾਂਗੇ।
ਅੱਛ ਠੀਕ ਹੈ ਜੀ। ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲ ਕਰਨ ਦੇ ਲਈ ਤੁਹਾਡਾ।
ਹਾਂ।